ਸਟੂਡੈਂਟ ਹੋ ਤੁਸੀਂ?
ਹਾਂਜੀ, student, government college student, third year 'ਚ ਹੋਣ ਲੱਗੀ ਹਾਂ ਹਜੇ, ਸੈਕਿੰਡ ਈਅਰ ਮਤਲਬ ਮੇਰਾ ਕੰਪਲੀਟ ਹੋ ਗਿਆ।
ਅੱਛਾ, ਤੇ VOTING ਫਸਟ ਟਾਈਮ ਕੀਤੀ ਤੁਸੀਂ?
ਹਾਂਜੀ, ਫਸਟ ਟਾਈਮ VOTING ਕਰ ਰਹੀ ਹਾਂ।
ਅੱਛਾ, ਕਿਵੇਂ ਦਾ ਫੀਲ ਹੋ ਰਿਹਾ ਅੱਜ?
ਸਰ, ਵਧੀਆ ਫੀਲ ਹੋ ਰਿਹਾ ਹੈ। ਮੈਂ ਫਸਟ ਟਾਈਮ VOTING ਕੀਤੀ ਤੇ ਮੈਨੂੰ ਬਹੁਤ ਚਾਅ ਸੀਗਾ ਕਿ ਮੈਂ ਮਤਲਬ ਕਿ ਵੋਟ ਪਾਉਣ ਲੱਗੀ ਹਾਂ, ਕਿਉਂਕਿ ਫਸਟ ਵਾਰੀ ਤਾਂ ਬੰਦੇ ਨੂੰ ਚਾਅ ਹੁੰਦਾ ਹੀ ਹੈ।
ਜਦੋਂ ਵੋਟ ਪਾਉਣ ਗਏ, ਅੰਦਰ ਕੋਈ ਘਬਰਾਹਟ ਤਾਂ ਨਹੀਂ ਹੋਈ?
ਨਹੀਂ, ਘਬਰਾਹਟ ਤਾਂ ਨਹੀਂ ਹੋਈ ਵੈਸੇ।
ਇੱਕ ਮਨ ਦੇ ਵਿੱਚ ਹੁੰਦਾ ਨਾ ਵੀ ਬਟਨ ਪ੍ਰੈਸ ਕਰਨ ਲੱਗਿਆ ਵੀ ਕੋਈ ਫੀਲਿੰਗ ਅਲੱਗ ਜਿਹੀ ਆਉਂਦੀ ਹੈ, ਹਨਾ?
ਹਾਂਜੀ, ਇਹ ਤਾਂ ਹੈ ਸਰ, ਬਹੁਤ ਮਤਲਬ ਫੀਲ ਹੋਇਆ ਸੀ, ਬਟ ਮਤਲਬ ਵਧੀਆ ਲੱਗਾ ਕਿ ਮੈਂ ਮਤਲਬ ਫਸਟ ਟਾਈਮ ਵੋਟ ਪਾਇਆ ਤੇ ਮਤਲਬ ਹੁੰਦਾ ਹੀ ਆ ਬੰਦੇ ਨੂੰ। ਮੈਂ ਨਾਲੇ ਪੋਲੀਟੀਕਲ ਸਟੂਡੈਂਟ ਦੀ ਸਟੂਡੈਂਟ ਆ ਨਾ, ਤੇ ਫਿਰ ਤੁਹਾਨੂੰ ਪਤਾ ਹੀ ਆ ਮੈਂ ਜ਼ਿਆਦਾ ਇੰਟਰਸਟ ਰੱਖਦੀ ਆ ਪੋਲੀਟੀਕਲ 'ਚ।
ਠੀਕ ਹੈ ਜੀ।
ਹਾਂਜੀ।
ਤੇ ਇੱਕ ਚੀਜ਼ ਹੋਰ ਹੈ, 1 ਜੂਨ ਨੂੰ VOTING ਦਾ ਡੇ ਹੈ।
ਹਾਂਜੀ।
ਅੱਜ ਹੈ, ਤੇ ਇੰਨੇ ਲੰਮੇ ਸਮੇਂ ਤੋਂ ਇੱਕ ਮਨ ਦੇ ਵਿੱਚ ਸੀਗਾ 1 ਜੂਨ ਆਏਗੀ ਤੇ ਅਸੀਂ ਵੋਟ ਪਾਉਣ ਜਾਵਾਂਗੇ, ਕੋਈ ਇਸ ਤਰ੍ਹਾਂ ਦੀ ਕਿੱਦਾਂ ਦੀ ਅਟਰੈਕਸ਼ਨ ਸੀਗੀ?
ਸਰ, ਇਹ ਤਾਂ ਹੈ ਸਰ, ਮੈਨੂੰ ਮਤਲਬ ਕਿ ਬਹੁਤ ਚਾਅ ਸੀ, ਪਹਿਲੇ ਹੀ ਚਾਅ ਸੀ, ਮਤਲਬ ਮੈਂ ਹੈ ਵੀ ਸਟੂਡੈਂਟ ਸੀਗੀ ਨਾ, ਮਤਲਬ ਕਿ ਮੈਨੂੰ ਪਹਿਲੇ ਹੀ ਇੰਟਰਸਟ ਸੀਗਾ ਰਾਜਨੀਤੀ 'ਚ, ਹੈ ਨਾ। ਤੇ ਮੈਂ ਕਿਹਾ ਕਿ ਇਸ ਵਾਰੀ ਫਸਟ ਟਾਈਮ ਮਤਲਬ ਸਾਡੀ VOTING ਹੋ ਰਹੀ ਹੈ, ਹੈ ਨਾ। ਮੈਨੂੰ ਚਾਅ ਬਹੁਤ ਸੀਗਾ ਕਿ ਕੌਣ ਜਿੱਤੂਗਾ, ਹੁਣ ਹੁੰਦਾ ਹੀ ਨਾ ਬੰਦੇ ਨੂੰ ਕੌਣ ਜਿੱਤੂਗਾ। ਮਤਲਬ ਮੈਂ ਆਪਣੇ ਹਿਸਾਬ ਨਾਲ ਵੋਟ ਪਾਇਆ ਕਿ ਕੌਣ ਜਿੱਤੂਗਾ, ਜਿਹੜਾ ਮੈਨੂੰ ਸਹੀ ਲੱਗਾ ਨਾ ਮੈਂ ਉਹਨਾਂ ਨੂੰ ਹੀ ਵੋਟ ਪਾਇਆ ਵਾ, ਮਤਲਬ ਉਹ ਨਹੀਂ ਦੇਖਿਆ।
ਕੋਈ ਅਪੀਲ ਕਰਨੀ ਚਾਹੋਗੇ?
ਨਹੀਂ।
ਯੂਥ ਨੂੰ ਜਾਂ ਪਬਲਿਕ ਨੂੰ, ਜਿਹੜੇ ਘਰਾਂ 'ਚ ਵੀ ਬੈਠੇ ਆ, ਵੋਟ ਨਹੀਂ ਪਾਉਣ ਆਏ?
ਹਾਂਜੀ, ਮੈਂ ਪਬਲਿਕ ਨੂੰ ਇਹ ਕਹਿਣਾ ਚਾਹੁੰਦੀ ਹਾਂ ਕਿ ਤੁਸੀਂ ਸਾਰੇ ਜਾਣੇ ਆਪਣਾ ਆਪਣਾ ਮਤਲਬ ਆਪਣਾ ਵੋਟ ਪਾਓ, ਸਭ ਨੂੰ ਆਪਣਾ ਵੋਟ ਪਾਉਣਾ ਚਾਹੀਦਾ ਆ।
ਅੱਜ ਧੁੱਪ ਵੀ
ਸਭ ਦਾ ਅਧਿਕਾਰ ਆ ਵੋਟ ਪਾਉਣਾ, ਮਤਦਾਨ ਵਿਵਹਾਰ ਸਭ ਦਾ ਅਧਿਕਾਰ ਆ ਕਿ ਤੁਸੀਂ ਆਪਣਾ ਆਪਣਾ ਵੋਟ ਪਾਓ। ਸਭ ਨੂੰ ਇਹ ਕਹਿਣਾ ਚਾਹੁੰਦੀ ਹਾਂ ਕਿ ਸਭ ਨੂੰ ਵੋਟ ਪਾਉਣਾ ਚਾਹੀਦਾ ਆ, ਕਿਉਂਕਿ ਇਹ ਸਾਡਾ ਅਧਿਕਾਰ ਆ।
ਅੱਜ ਤੁਸੀਂ ਘਰ ਨਹੀਂ ਬੈਠੇ, ਧੁੱਪ ਬਹੁਤ ਆ ਅੱਜ ਤਾਂ ਵੈਸੇ ਵੀ।
ਹਾਂਜੀ, ਬਹੁਤ ਧੁੱਪ ਆ ਸਰ, ਇਹ ਤਾਂ ਹੈ ਕਿ ਬਹੁਤ ਧੁੱਪ ਆ। ਫਿਰ ਵੀ ਮੈਂ ਫਿਰ ਵੀ ਕਹਿਣਾ ਚਾਹੁੰਦੀ ਹਾਂ ਕਿ ਜਿਹੜੀ VOTING ਆ ਉਹ ਸਾਲ ਦੇ ਵਿੱਚ ਇੱਕ ਤਾਂ ਮਤਲਬ ਕਿ ਇੱਕ ਵਾਰੀ ਤਾਂ ਆਉਂਦੀ ਆ, ਉਹ ਕਿਹੜੇ ਰੋਜ਼-ਰੋਜ਼ ਆਉਂਦੀ। ਇਸ ਕਰਕੇ ਸਾਨੂੰ ਗਰਮੀ ਨਾ ਦੇਖਦੇ ਹੋਏ ਵੋਟ ਪਾਉਣਾ ਹੀ ਚਾਹੀਦਾ ਆ। ਆਪਣਾ ਅਧਿਕਾਰ ਸਾਡੀ ਮਤਲਬ ਵੋਟ ਦਾ ਅਧਿਕਾਰ ਸਾਡਾ ਆ, ਇਸ ਕਰਕੇ ਸਾਨੂੰ ਪਾਉਣਾ ਹੀ ਚਾਹੀਦਾ ਵੋਟ।